ਬਾਗੀ ਆ ਰਿਹਾ ਇੱਥੇ ਨਾਲ ਹੀ ਰਾਈਆਂ ਦੋਨਾਂ।
ਹਾਂਜੀ ਜੀ ਵੀਰੇ, ਆਪਣੇ ਵੱਲੋਂ ਭਰਾ ਬਾਗੀ ਵੀ ਆ ਰਿਹਾ ਸੀ ਆਪਣੇ ਵੱਲੋਂ ਤੇਰਾਂ ਤਰੀਕ ਨੂੰ। ਧੰਨਵਾਦ ਵੀਰੇ, ਰਾਈਏ ਰਾਈਏ ਪਿੰਡ ਦਾ ਧੰਨਵਾਦ ਦੁਬਈ ਦਾ।
ਬਸ ਕਰੀਏ ਕਿ ਗਾਉਣਾ? ਤੇਰਾ ਦਿਲ ਕਰਦਾ ਇੱਕ ਮਾੜਾ ਜਿਹਾ ਸੁਣਾ ਦੇ, ਦੀਦੀ ਤੇਰਾ ਦੇਵਰ ਦੀਵਾਨਾ। ਬਸ ਇਹ ਇਹ ਗਾ ਕੇ ਖਤਮ ਕਰ। ਦੀਦੀ ਤੇਰਾ, ਦੀਦੀ ਤੇਰਾ,
ਓਏ ਓਏ ਲੜਨਾ
ਝੱਲ ਮਾਰ ਦੇ, ਝੱਲ ਮਾਰ ਦੇ।
ਉਹ ਲੜਨਾ ਨਹੀਂ ਉਹਨਾਂ ਕੋਲ, ਲੜਦੇ ਲੜਦੇ।
ਦੀਦੀ ਤੇਰਾ ਦੇਵਰ ਦੀਵਾਨਾ, ਹਰੇ ਰਾਮ ਰਾਮ ਡਾਲੇ ਹੈ ਚਿੜੀਆ ਕੋ ਦਾਣਾ, ਹਰੇ ਰਾਮ ਰਾਮ ਡਾਲੇ ਹੈ ਚਿੜੀਆ ਕੋ ਦਾਣਾ।
ਲੈ।
ਉਹ ਜਿਨੇ ਖੰਜਰ ਚਲਾਏ, ਉਹ ਦਿੱਤੀਆਂ ਨੇ ਦਵਾਵਾਂ, ਅਸੀਂ ਨੋਚ ਨੋਚ ਖਾ ਗਏ। ਉਹ ਜਿੰਨੀਆਂ ਸੀ ਦਿੱਤੀਆਂ ਨੇ ਦਵਾਵਾਂ, ਉਹ ਜਿੰਨੇ ਖੰਜਰ ਚਲਾਏ, ਉਹ ਨੋਚ ਨੋਚ ਸੀ ਖਾ ਗਏ। Thank you ਵੀਰੇ, ਧੰਨਵਾਦ ਭਰਾ ਹੋਣਾ ਦਾ,
ਕਹਦੇ ਬੱਲੂ ਭਾਜੀ ਦਾ ਧੰਨਵਾਦ ਮੇਰਾ।
ਬਾਈ ਦਾ, ਬੱਲੂ ਭਰਾ ਦਾ ਤੇ ਧੰਨਵਾਦ ਵੀਰ ਦਾ, thank you.
Thank you ਦੋਸਤੋ, thank you so much. Sonu ਭਾਜੀ, ਸਰਪੰਚ ਸਾਹਿਬ ਆਪ ਲੈ ਕੇ ਜਾਓ, ਪਤਾ ਕਿੱਦਾਂ ਉੱਪਰੋਂ ਥੋੜਾ ਰਸ਼ ਜਿਹਾ। ਕਾਕੇ ਭਾਜੀ, thank you. Sarpanch ਸਾਹਿਬ ਮਾਨ ਸਨਮਾਨ ਕਰਨਾ ਇੱਥੇ ਇੱਥੇ ਹੀ ਕਰ ਦਿਓ, ਕਰ ਦਿਓ ਉੱਪਰ ਸਟੇਜ ਤੇ ਥੋੜਾ ਜਿਹਾ ਰਸ਼ ਘਟਾ ਦਿਓ ਜਰਾ। ਕਾਕੇ ਭਾਜੀ ਦਾ thank you. ਇਹ golden sound, thank you, thank you so much. ਤੇ ਮੈਂ ਚਾਹਾਂਗਾ ਜਿਹੜੇ ਵੀਰਾਂ ਨੇ ਸਨਮਾਨ ਕਰਨਾ ਕਾਕੇ ਵੀਰ ਦਾ, ਭਾਈ ਤੁਸੀਂ ਹੁਣ ਬਹਿ ਜਾਓ ਥੋੜਾ ਜਿਹਾ ਸਟੇਜ ਦੇ ਮੋਹਰੇ, ਥੋੜਾ ਜਿਹਾ ਰਸ਼ ਘਟਾ ਦਿਓ। ਬਾਊ ਨਿਆਣੇ ਪਰੇ ਕਰ ਦੇ ਸਾਹਿਬ, ਕਰਦੇ ਇਹਨਾਂ ਨਿਆਣਿਆਂ ਨੂੰ ਪਿੱਛੇ ਕਰ ਦੇ ਥੋੜਾ ਜਿਹਾ, ਰਸਤਾ ਖਾਲੀ ਹੋ ਜਾਊਗਾ, ਉਹਨੂੰ ਜਾਣ 'ਚ ਦਿੱਕਤ ਨਾ ਹੋਊਗੀ। ਸੋਨੂ ਸੀਤੋ ਵਾਲੇ ਵੀਰ ਦਾ ਸਨਮਾਨ ਹੋ ਰਿਹਾ ਹੈ। ਇਹ ਵੀਰ ਜੀ ਥੋੜਾ ਜਿਹਾ ਦੇਖੀ ਸਾਹਿਬ, thank you. Prabhjot ਸਾਡਾ ਵੱਡਾ ਵੀਰ ਸਰਪੰਚ ਸਾਹਿਬ, ਜਿਨ੍ਹਾਂ ਵੱਲੋਂ ਆਇਓ।
ਹੈਪੀ ਨਾਰ ਭਾਜੀ ਔਰ ਸੋਨੂ ਸੀਤੋਵਾਲਾ ਜਿਨ੍ਹਾਂ ਦਾ ਸਨਮਾਨ ਹੋ ਰਿਹਾ ਹੈ। ਤੇ ਚਾਹਾਂਗਾ ਇੱਕ ਵਾਰੀ ਦੱਬ ਕੇ ਤਾੜੀ ਮਾਰ ਦਿਓ ਸਾਰੀ ਸੰਗਤ, ਵੀਰ ਦਾ ਸਨਮਾਨ ਹੋ ਰਿਹਾ ਹੈ। ਬਹੁਤ ਬਹੁਤ ਧੰਨਵਾਦ। ਬਹੁਤ ਪਿਆਰੇ ਮੋਮੈਂਟੋ ਭੇਂਟ ਕੀਤੇ ਨੇ ਵੀਰਾਂ ਨੂੰ। ਇਹ ਯਾਦਗਾਰ ਚਿੰਨ੍ਹ ਹਮੇਸ਼ਾ, ਇਹ ਯਾਦਾਂ ਇਸੇ ਤਰ੍ਹਾਂ ਬਣੀਆਂ ਰਹਿਣਗੀਆਂ। Thank you, thank you so much. ਪਰੇ ਹੋ ਜਾ ਬਾਈ, ਆ ਮਾਰਿਓ ਜਰਾ ਖੁੰਡੀ ਜੀ। ਉਹ ਕਾਕੇ ਖੁੰਡੀ ਲੱਗਣ ਲੱਗੀ ਓਏ। ਓ ਕਾਕਾ
ਓ ਵਾਹਿਗੁਰੂ, ਬਹਿ ਜਾਓ ਸਾਰੇ, ਟਿਕ ਜਾਓ, ਟਿਕ ਜਾਓ।
ਸੋਨੂ ਸੀਤੋਵਾਲਾ। ਸ਼ੰਮੀ, ਕਿੱਦਾਂ ਲੱਗਿਆ ਮਾਹੌਲ? ਠੀਕ ਆ, ਡਨ।